ਟਰੈਕਟਰਾਂ ਦੇ ਸ਼ੌਂਕੀ Lucky Gold Smith ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੇ ਟਰੈਕਟਰਾਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਉਸ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ ਤੇ ਲੋਕ ਉਸ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਹਨ। ਤੇ ਹੁਣ ਟੋਚਨ ਮੁਕਾਬਲਿਆਂ ਕਰਕੇ Lucky Gold Smith ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਛਾਇਆ ਰਹਿੰਦਾ ਹੈ। ਤੇ Lucky Gold Smith ਨੇ ਹੁਣ ਆਪਣੇ ਚਾਹੁਣ ਵਾਲਿਆਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਤੇ ਛੇਤੀ ਹੀ Lucky Gold Smith ਧੱਕ ਪਾਉਣ ਜਾ ਰਿਹਾ ਹੈ, ਜਿਸ ਬਾਰੇ ਉਸ ਨੇ ਖੁਦ Live ਆ ਕੇ ਆਪਣੇ ਸਰੋਤਿਆਂ ਨੂੰ ਦੱਸਿਆ ਹੈ। ਤੇ ਉਸ ਨੇ ਕੀ ਕੀ ਕਿਹਾ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਏਜੰਸੀ ਵਾਲੇ ਬਾਈਆਂ ਨੇ ਬੁਲਾਇਆ ਸੀ, ਕਹਿੰਦੇ ਆਪਣੀ ਡਿਲੀਵਰੀ ਬਾਈ ਥੋੜੇ ਦਿਨਾਂ ਤੱਕ ਮਿਲ ਜਾਣੀ ਹੈ ਗੱਡੀ ਆਪਾਂ ਨੂੰ, ਦਸ ਜਾਂ ਬਾਰਾਂ ਤਰੀਕ ਤੱਕ। ਤੇ ਇੱਕ ਕਰਨੇ ਸੀਗੇ ਬਾਈ ਕਲਰ ਸਿਲੈਕਟ, ਹਨਾ। ਕਲਰ ਤੁਸੀਂ ਕੱਪੜਿਆਂ ਤੋਂ ਦੇਖ ਹੀ ਸਕਦੇ ਹੋ ਬਾਈ, ਆਪਾਂ ਬਲੈਕ ਹੀ ਲਵਾਂਗੇ। ਲੈਣੀ ਤਾਂ ਵਾਈਟ ਸੀਗੀ, ਬਾਹਲੇ ਯਾਰ ਮਿੱਤਰ ਕਹੀ ਜਾਂਦੇ ਸੀ ਵਾਈਟ ਵਾਈਟ, ਮੈਂ ਕਿਹਾ ਨਹੀਂ ਯਾਰ, ਬਲੈਕ ਹੀ ਲਵਾਂਗੇ। ਤੇ ਬਹੁਤ ਹੀ ਜਲਦ ਬਾਈ ਗੱਡੀ ਲੈਣ ਤੋਂ ਬਾਅਦ ਮੋਡੀਫਿਕੇਸ਼ਨ ਵੀ ਹੋਊਗੀ ਸਟਾਰਟ। ਤੇ ਬਾਕੀ ਜਿੰਨੇ ਕ ਆਪਾਂ ਥਾਰ ਦੇ ਦੇਣੇ, ਓਨੇ ਕ ਆਪਾਂ ਕਮਾ ਵੀ ਲਏ ਆ ਬਾਈ ਜਲਵਾ ਐਪ ਤੇ। ਉਹ ਬਾਇਓ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ ਬਾਈ ਟੈਲੀਗ੍ਰਾਮ ਦਾ, ਜਾ ਕੇ ਜੁਆਇਨ ਕਰ ਲਓ। ਤੇ ਦੂਜਾ ਲਿੰਕ ਮਿਲ ਜੂਗਾ ਬਾਈ ਜਲਵਾ ਐਪ ਦਾ, ਜਾ ਕੇ ਨੰਬਰ ਰਜਿਸਟਰ ਕਰੋ ਤੇ ਪੈਸੇ ਜਿਵੇਂ ਮੈਂ ਕਮਾਈ ਜਾਂਦਾ ਬਾਈ, ਉਵੇਂ ਤੁਸੀਂ ਵੀ ਕਮਾਓ। ਆਪਾਂ ਥਾਰ ਲਈ ਆ, ਤੁਸੀਂ ਪੈਸੇ ਕਮਾ ਕੇ ਬਾਈ ਰੇਂਜ ਰੋਵਰ ਲਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।